ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਆ। ਅਸੀਂ ਵੀ ਠੀਕ ਠਾਕ ਆ ਜੀ। Deep Ammu Vlogs ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਦਿਨ ਹੈਗਾ ਜੀ ਅੱਜ ਸ਼ੁੱਕਰਵਾਰ, ਤਰੀਕ ਹੈਗੀ ਹੈ 26 ਤੇ ਟਾਈਮ ਹੋ ਗਿਆ ਜੀ 10:30 ਹੋ ਗਏ ਜੀ। ਕੰਮ ਬਲੌਗ ਆਪਾਂ ਕਰਤਾ ਸ਼ੁਰੂ। ਕੰਮ ਆਪਣੇ ਸਾਰੇ ਹੋ ਗਏ ਜੀ, ਥੋੜੇ ਬਹੁਤੇ ਰਹਿ ਗਏ ਜੀ। ਤੇ ਝਾੜੂ ਝਾੜੂ। ਇਹ ਦੇਖੋ ਜੀ, ਮੀਂਹ ਆਇਆ ਸੀ ਜਿਹੜਾ, ਪਾਣੀ ਹਜੇ ਖੜਾ। ਇੱਧਰ ਉੱਪਰ ਲਾਏਗੀ ਦੀਦੀ ਝਾੜੂ, ਠੀਕ ਹੈ ਜੀ, ਉਰੇ ਲਾ ਰਹੀ ਹੈ। ਠੀਕ ਹੈ ਜੀ, ਪਾਣੀ ਆਪਾਂ ਪਾਤਾ ਮਸ਼ੀਨ 'ਚ, ਟੂਟੀ ਕਰ ਦਿੰਦੇ ਆ ਬੰਦ। ਤੇ ਕੱਪੜੇ ਆਪਣੇ ਬਸ ਬਹੁਤੇ ਨਹੀਂ ਜੀ, ਥੋੜ੍ਹੀ ਹੈ। ਤੇ ਗਰਮੀ ਬਹੁਤ ਜ਼ਿਆਦਾ ਜੀ। ਰਾਤ ਆਇਆ ਸੀ ਆਪਣੇ ਮੀਂਹ, ਰਾਤ ਨਹੀਂ ਸਵੇਰੋਂ ਆਇਆ ਸੀ, ਸੋਰੀ, ਸਵੇਰੋਂ ਆਪਣੇ 4-5 ਵਜੇ ਮੀਂਹ ਆਇਆ ਸੀ ਜੀ। ਤੇ ਚਲੋ ਕੱਪੜੇ ਆਪਾਂ ਪਾ ਤੇ ਮਸ਼ੀਨ 'ਚ, ਠੀਕ ਹੈ ਜੀ। ਤੇ ਫਿਰ ਆਪਾਂ ਕਰਦੇ ਹਾਂ ਹੋਰ ਕੰਮ, ਠੀਕ ਹੈ ਜੀ। ਹਲੋ ਜੀ, ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ ਤੇ ਮੈਂ ਸੋਚ ਰਹੀ ਸੀ ਸਬਜ਼ੀ ਸੁਬਜ਼ੀ ਆਪਾਂ ਕਾਸ ਦੀ ਬਣਾਉਣੀ ਆ। ਪਹਿਲਾਂ ਮੈਂ ਸੋਚ ਰਹੀ ਸੀ ਘੀਆ ਬਣਾ ਲਾਂ, ਘੀਆ ਨਹੀਂ ਬਣਾਉਂਦੇ ਆਪਾਂ, ਮੇਰੇ ਪਾਸ ਦੁੱਧ ਨਹੀਂ ਨਾ, ਦੁੱਧ ਬਚਿਆ ਹੋਇਆ ਨਹੀਂ। ਤੇ ਮੈਂ ਚਾਹ ਬਣਾ ਲਈ ਸੀ, ਚਾਹ ਰੱਖੀ ਪਈ ਆ, ਦੀਦੀ ਨੂੰ ਦੇ ਆਈ ਪਾ ਕੇ। ਇਹ ਬਣਾਵਾਂਗੀ ਮੈਂ ਚਿੱਟੇ ਛੋਲੇ, ਭਿਉਂ ਕੇ ਰੱਖ ਦਾਂਗੀ ਸ਼ਾਮ ਜੋਗਰ। ਨਾ ਗਾਹ ਪੈ ਰਿਹਾ ਵੀ ਰਸੋਈ 'ਚ। ਗਰਮੀ ਬਹੁਤ ਜ਼ਿਆਦਾ ਜੀ। ਖਾਣੇ ਪਕਾਣੇ ਦੀ ਟੈਨਸ਼ਨ ਲੱਗੀ ਰਹੀ, ਕਿਆ ਖਾਣਾ ਕਿਆ ਬਣਾਉਣਾ। ਇਸ ਧੋ ਕੇ ਨਾ ਛੋਲੇ ਆਪਾਂ ਪਹਿਲਾਂ ਭਿਉਂ ਦਾਂਗੇ ਜੀ। ਅੱਜ ਨਾ ਆਪਣੇ ਟੂਟੀ ਨਹੀਂ ਆਈ ਜੀ ਤੇ ਕੱਪੜੇ ਆਪਾਂ ਸਵੇਰੇ ਮਸ਼ੀਨ 'ਚ ਪਾਤੇ ਸੀ। ਮੈਂ ਕਿਹਾ ਚੱਲ ਆ ਜਾਏਗੀ ਟੂਟੀ, ਟੂਟੀ ਆ ਗਈ ਜੀ। ਕੱਪੜੇ ਉਵੇਂ ਪਏ ਆ ਮਸ਼ੀਨ 'ਚ, ਭਿਉਂ ਕੇ ਰੱਖ ਦਾਂਗੇ ਜੀ, ਸ਼ਾਮ ਨੂੰ ਬਣਾਵਾਂਗੇ। ਚਾਹ ਪੀ ਲਓ ਜੀ।
ਜੀ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜਿਹੜੇ ਨਿਊ ਆਵਾਂ, ਤੇ ਵੱਧ ਤੋਂ ਵੱਧ ਲਾਈਕ ਕਰਨਾ ਜੀ ਪਲੀਜ਼। ਤੁਹਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਨਿਊ ਆਵਾਂ ਜੀ, ਤੇ ਫੁੱਲ ਵਾਚ ਕਰਨਾ, ਠੀਕ ਹੈ ਜੀ, ਵੀਡੀਓ ਨੂੰ। ਤੇ ਗਰਮੀ ਇੰਨੀ ਹੋਈ ਪਈ ਆ। ਲਾ ਦਈਏ ਜਿਹੜੇ ਲਾਣੇ ਵਾਲੇ ਆ। ਤੇ ਪੋਣੇ ਸੀ ਜੀ, ਮੈਂ ਧੋ ਕੇ ਨਾ ਪੋਣੀਆਂ ਵੀ ਵਿੱਚ ਹੀ ਪਾ ਦਿੰਦੀ ਹਾਂ ਪੋਣੇ ਆਪਾਂ। ਤੇ ਜੇ ਮੇਰੀ ਵੀਡੀਓ ਵਧੀਆ ਵੀ ਲੱਗਦੀ ਹੈ ਜੀ, ਸ਼ੇਅਰ ਲਾਈਕ ਜ਼ਰੂਰ ਕਰਨਾ ਜੀ ਤੇ ਕਮੈਂਟ ਜ਼ਰੂਰ ਕਰਨਾ ਜੀ ਪਿਆਰਾ ਜਿਹਾ, ਠੀਕ ਹੈ ਜੀ। ਇੰਨੀ ਗਰਮੀ ਹੋਈ ਪਈ ਆ। ਵੈਸੇ ਆਪਾਂ ਸਵੇਰੋਂ ਵੀ ਸਬਜ਼ੀ ਬਣਾਈ ਸੀ ਜੀ ਆਲੂ ਬੈਂਗਣਾਂ ਦੀ, ਤੇ ਉਹ ਲੱਗ ਗਈ ਜੀ, ਟੀਫਨਾਂ 'ਚ ਲੈ ਕੇ ਪਾ ਕੇ, ਟੀਫਨ 'ਚ ਪਾਤੀ ਸੀ ਜੀ, ਉਹ ਲੱਗ ਗਈ ਸਬਜ਼ੀ। ਹੁਣ ਆਪਾਂ ਪਹਿਲਾਂ ਮੈਂ ਸੋਚ ਰਹੀ ਸੀ ਘੀਆ ਬਣਾ ਲਾਂ, ਮੈਨੂੰ ਘੀਆ ਦੀ ਸਬਜ਼ੀ ਦੁੱਧ ਤੋਂ ਬਗੈਰ ਵਧੀਆ ਨਹੀਂ ਲੱਗਦੀ।
ਸਾਫ ਸਫਾਈ ਤਾਂ ਜੀ ਜ਼ਰੂਰੀ ਹੈ। ਇੱਕ ਗਰਮੀ ਦਾ ਟਾਈਮ ਆ, ਗੰਦਾ ਜਿਹਾ ਮੌਸਮ ਆ। ਕਦੇ ਮਾੜਾ ਜਿਹਾ ਆਪਾਂ ਦਰਵਾਜ਼ਾ ਖੋਲ੍ਹਦੇ, ਅੰਦਰ ਮੱਖੀਆਂ ਬੈਠ ਵੀ ਅੰਦਰ ਆਉਣਾ, ਇੰਨੀਆਂ ਮੱਖੀਆਂ ਹੋ ਜਾਂਦੀਆਂ ਕਈ ਵਾਰੀ। ਲਾਈਟ ਸੋਚ ਰਹੇ ਸੀ ਵੀ ਲਾਈਟ ਆਏਗੀ, ਲਾਈਟ ਆਏਗੀ, ਲਾਈਟ ਹੀ ਨਹੀਂ ਆਈ। ਸਵੇਰ ਦੇ ਕੱਪੜੇ ਪਾਏ ਪਏ ਸੀ, ਕੱਢ ਦਿੰਦੇ ਜੇ ਹੋਰ ਲਾਈਟ ਆ ਜਾਂਦੀ। ਉਹ ਦੇਖੋ ਜੀ, ਮੱਖੀਆਂ, ਬਹੁਤ ਜ਼ਿਆਦਾ ਮੱਖੀਆਂ ਮੱਖੀਆਂ ਹੋਈਆਂ ਪਈਆਂ। ਆਪਾਂ ਛੋਲੇ ਰੱਖ ਤੇ ਸੀਟੀਆਂ ਮਰਵਾ ਲਈਏ ਦੋ, ਫਿਰ ਉਦੋਂ ਬਾਅਦ ਆਪਾਂ ਤੜਕਾ ਲਾਵਾਂਗੇ ਜੀ। ਠੀਕ ਹੈ ਜੀ। ਇਹਨਾਂ ਨੂੰ ਹੁਣ ਆਪਾਂ ਢੱਕਣ ਬੰਦ ਕਰ ਦਿੰਦੇ ਆ, ਸੀਟੀਆਂ ਲਵਾ ਲਈਏ ਦੋ ਤਿੰਨ, ਇਤਨੇ ਆਪਾਂ ਤੜਕਾ ਤਿਆਰ ਕਰਦੇ ਹਾਂ ਜੀ। ਥੋੜ੍ਹੇ ਜਿਹੇ ਆਪਾਂ ਲੈ ਲਈਆਂ ਮਿਰਚਾਂ ਥੋੜ੍ਹੀਆਂ ਜਿਹੀਆਂ, ਤੇ ਤਿੰਨ ਲੈ ਲਏ ਆਪਾਂ ਲਾਲ ਟਮਾਟਰ, ਤਿੰਨ ਹੀ ਲਏ ਆਪਾਂ ਪਿਆਜ਼, ਤੇ ਥੋੜ੍ਹਾ ਜਿਹਾ ਲਿਆ ਆਪਾਂ ਅਦਰਕ। ਤੇ ਲਸਣ ਆਪਣੇ ਪਾਸ ਹੈ ਨਹੀਂ, ਇੰਨੀ ਕੁ ਹੈ। ਤੇ ਆਪਾਂ ਤਿਆਰੀ ਕਰ ਲਈਏ ਜੀ ਮਸਾਲੇ ਦੀ, ਤੇ ਫਿਰ ਮਿਲਦੇ ਹਾਂ ਜੀ। ਠੀਕ ਹੈ ਜੀ। ਤੇਲ ਖਤਮ ਆ ਜੀ, ਦੋ ਪਾ ਦਾਂਗੇ। ਚਲੋ ਜੀ, ਠੀਕ ਹੈ ਜੀ, ਕੜਨ ਦੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਪਾ ਦਿੰਦੇ ਆਪਣਾ ਤੇਲ, ਐਨ ਚੰਗੀ ਤਰ੍ਹਾਂ ਰਿਫਾਇੰਡ ਗਰਮ ਹੋ ਗਿਆ। ਜੀਰਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਜੀ ਸਾਬਤ। ਇਹਨਾਂ ਨੂੰ ਚੰਗੀ ਤਰ੍ਹਾਂ ਹੋ ਜਾਣ ਦੇ। ਤੇ ਨਾਲ ਦੀ ਨਾਲ ਪਾ ਦਾਂਗੇ, ਹੋ ਗਏ ਜੀ ਪਿਆਜ਼। ਲਓ ਜੀ, ਪਿਆਜ਼ ਆਪਣੇ ਹੋ ਗਏ, ਹੁਣ ਪਾ ਦਿੰਦੇ ਆਪਾਂ ਟਮਾਟਰ। ਠੀਕ ਹੈ ਜੀ, ਚੰਗੀ ਤਰ੍ਹਾਂ ਭੁੰਨ ਲਾਂਗੇ ਟਮਾਟਰਾਂ ਨੂੰ। ਲਓ ਜੀ, ਟਮਾਟਰ ਜਲਦੀ ਗਲ ਜਾਣਗੇ, ਇਹਦੇ ਵਿੱਚ ਆਪਾਂ ਨਮਕ ਪਾ ਦਿੰਦੇ ਹਾਂ ਜੀ 2 ਚਮਚ। ਠੀਕ ਹੈ ਜੀ, ਟਮਾਟਰ ਆਪਣੇ ਜਲਦੀ ਗਲ ਜਾਣਗੇ। ਫਿਰ ਪਾਵਾਂਗੇ ਆਪਾਂ ਹਲਦੀ ਤੇ ਦੇਗੀ ਮਿਰਚ। ਮੈਂ ਤੁਹਾਨੂੰ ਢੱਕ ਦਿੰਦੀ ਹਾਂ, ਹੋਣ ਦੇ, ਫਿਰ ਦੇਖਾਂਗੇ। ਲਓ ਜੀ, ਆਪਣੇ ਟਮਾਟਰ ਹੋ ਗਏ ਤੇ ਆਪਾਂ ਪਾ ਦਿੰਦੇ ਹਾਂ ਹਲਦੀ। ਦੇਖੋ, ਮਸਾਲਾ ਆਪਣਾ ਹੋ ਗਿਆ ਭੁੰਨਿਆ ਗਿਆ। ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਈ ਹੈ ਜੀ ਆਪਾਂ।
ਲਓ ਜੀ, ਆਪਾਂ ਪਾ ਦਿੰਦੇ ਹਾਂ ਇੱਕ ਚਮਚ ਹਲਦੀ ਦਾ ਤੇ ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਦੇਗੀ ਮਿਰਚ। ਜਿਸ ਤਰ੍ਹਾਂ ਭੈਣਾਂ ਆਮ ਤੜਕਦੀਆਂ, ਆਪਾਂ ਵੀ ਉਵੇਂ ਤੜਕੀ ਹੈ ਜੀ। ਠੀਕ ਹੈ ਜੀ। ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਲਓ ਜੀ, ਆਪਾਂ ਮਸਾਲਾ ਚੈੱਕ ਕਰ ਲੈਂਦੇ ਹਾਂ, ਹੋ ਗਿਆ। ਲਓ ਜੀ, ਮਸਾਲਾ ਤੇਲ ਛੱਡ ਗਿਆ, ਐਨ ਚੰਗੀ ਤਰ੍ਹਾਂ ਹੋ ਗਿਆ ਜੀ। ਇਹਦੀ ਪਾ ਦਿੰਦੇ ਆਪਾਂ ਕਰੇਲੇ। ਆਹ ਦੇਖੋ ਜੀ। ਲਓ ਜੀ, ਜਦੋਂ ਬਣ ਗਈ ਜੀ, ਫਿਰ ਦਿਖਾਵਾਂਗੇ ਆਪਾਂ ਸਬਜ਼ੀ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਢੱਕ ਦਾਂਗੇ ਜੀ, ਤੇ ਫਿਰ ਜਦੋਂ ਬਣਦੀ ਹੈ, ਜਦੋਂ ਦਿਖਾਵਾਂਗੇ ਜੀ। ਜੀ, ਸਬਜ਼ੀ ਆਪਣੀ ਹੋ ਗਈ ਤੇ ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਗਰਮ ਮਸਾਲਾ, ਪਾਤਾ ਜੀ। ਤੇ ਆਪਣੇ ਕੋਲ ਥੋੜ੍ਹਾ ਜਿਹਾ ਧਨੀਆ ਪਿਆ ਸੀ, ਵੀ ਪਾ ਦਿੰਦੇ ਹਾਂ ਜੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਜੀ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਦੇਖੋ ਜੀ, ਤਰੀ ਕਿੰਨੀ ਸੋਹਣੀ ਬਣੀ ਹੈ। ਦੇਖੋ ਜੀ, ਚਲੋ ਜੀ, ਗੈਸ ਨੂੰ ਕਰ ਦਾਂਗੇ ਬੰਦ। ਇੱਥੇ ਹੀ ਕਰਦੇ ਆ ਵੀਡੀਓ ਦਾ ਆਪਾਂ ਐਂਡ।